ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਕਸਰ ਅਸੀਂ ਇੱਕ ਗੱਲ ਆਮ ਹੀ ਸੁਣਦੇ ਹਾਂ ਕਿ ਪੰਜਾਬੀਆਂ ਨੂੰ ਕੋਈ ਵਧੀਆ ਲੀਡਰ ਨਹੀਂ ਮਿਲਦਾ ਜਾਂ ਸਿੱਖਾਂ ਨੂੰ ਕੋਈ ਵਧੀਆ ਲੀਡਰ ਨਹੀਂ ਮਿਲਦਾ ਹੈਗਾ। ਪਰ ਜੇ ਆਪਾਂ ਪਿਛਲੇ ਪੰਜ ਦਸ ਸਾਲ ਨੂੰ ਦੇਖੀਏ, ਸਿੱਖਾਂ ਨੂੰ ਲੀਡਰ ਤਾਂ ਵਧੀਆ ਮਿਲਦੇ ਹੈ, ਪਰ ਜਿਹੜੇ ਸਾਡੇ ਸਿੱਖ ਹੈ ਜਾਂ ਸਾਡੇ ਪੰਜਾਬੀ ਹੈ, ਉਹ ਜਿਹੜਾ ਵੀ ਕੋਈ ਲੀਡਰ ਮਿਲਦਾ ਉਹਦਾ ਸਾਥ ਨਹੀਂ ਦਿੰਦੇ ਕਦੇ ਵੀ। ਸਾਡੇ ਬੰਦਿਆਂ ਦੀ ਆਦਤ ਬਣ ਗਈ, ਜਿਹੜਾ ਕੋਈ ਇਮਾਨਦਾਰ ਬੰਦਾ ਹੈ ਜਾਂ ਪੰਜਾਬ ਨੂੰ ਸਮਰਪਿਤ ਹੈ, ਪੰਜਾਬ ਲਈ ਕੁਛ ਕਰਨਾ ਚਾਹੁੰਦਾ ਹੈ, ਸਾਡੇ ਲੋਕ ਉਹਦੇ ਮਗਰ ਕਦੇ ਵੀ ਨਹੀਂ ਤੁਰਦੇ ਹੈਗੇ। ਹੁਣ ਸਾਡੇ ਸਾਹਮਣੇ ਹੀ ਲਦਾਖ ਦੇ ਵਿੱਚ ਇੱਕ ਅੰਦੋਲਨ ਚੱਲਿਆ, ਜਿਹੜਾ ਕਿ ਦੋ ਹਜ਼ਾਰ ਉੱਨੀ ਤੋਂ ਚੱਲਦਾ ਸੀਗਾ, ਹੁਣ ਮੰਨ ਲਓ ਕਾਫੀ ਜ਼ਿਆਦਾ ਉਹ ਆਪਣੇ ਚਰਮ ਸੀਮਾ 'ਤੇ ਪਹੁੰਚ ਗਿਆ ਸੀਗਾ, ਜਿਹਨੂੰ ਕਿ ਸੋਨਮ ਵਾਂਗਚੁਕ ਨੇ ਚ- ਚਲਾਇਆ। ਅਤੇ ਸੋਨਮ ਵਾਂਗਚੁਕ ਦੀਆਂ ਜਿਹੜੀਆਂ ਮੰਗਾਂ ਹੈ, ਉਹ ਸੇਮ ਮੰਗਾਂ ਪੰਜਾਬ ਦੇ ਵਿੱਚ ਲੱਖੇ ਸਿਧਾਣੇ ਦੀਆਂ ਹੈ। ਸੋਮ ਸੋਨਮ ਵਾਂਗਚੁਕ ਵੀ ਇਹੀ ਕਹਿੰਦਾ ਕਿ ਜਿਹੜੇ ਬਾਹਰਲੇ ਲੋਕ ਹੈ, ਉਹ ਆ ਕੇ ਪੰਜਾਬ ਲਦਾਖ ਦੇ ਵਿੱਚ ਜ਼ਮੀਨ ਨਾ ਖਰੀਦ ਸਕਣ, ਵੋਟ ਨਾ ਬਣਾ ਸਕਣ, ਆਧਾਰ ਕਾਰਡ ਨਾ ਬਣਾ ਸਕਣ। ਜੇ ਕੰਮ ਕਰਨ ਆਉਂਦੇ ਆ, ਓਨਲੀ ਕੰਮ ਕਰਕੇ ਵਾਪਸ ਚੱਲ ਜਾਣ, ਪਰ ਰੇਟ ਤੋੜ ਕੇ ਵੀ ਕੰਮ ਨਾ ਕਰਨ। ਇੱਦਾਂ ਨਾ ਹੋਵੇ ਕਿ ਜਿਹੜਾ ਲਦਾਖੀ ਆ, ਉਹ ਕਹਿੰਦਾ ਮੈਂ ਵੀਹ ਹਜ਼ਾਰ ਮੰਨ ਲਓ ਮਹੀਨੇ ਦੀ ਸੈਲਰੀ 'ਤੇ ਕੰਮ ਕਰਾਂ, ਤਨਖਾਹ 'ਤੇ, ਜਿਹੜਾ ਬਿਹਾਰੀ ਹੈ, ਭਈਆ ਹੈ, ਉਹ ਦਸ ਹਜ਼ਾਰ 'ਤੇ ਕਰੇ, ਤਾਂ ਉਹਦੇ ਨਾਲ ਵੀ ਉੱਥੇ ਮੰਨ ਲਓ ਕੰਮ ਖਰਾਬ ਹੁੰਦਾ, ਜਿੱਦਾਂ ਪੰਜਾਬ ਦੇ ਵਿੱਚ ਹੋਇਆ ਹੈ। ਅਤੇ ਉਹੀ ਮੰਗਾਂ ਪੰਜਾਬ ਦੇ ਵਿੱਚ ਲੱਖਾ ਸਿਧਾਣਾ ਕਰਦਾ। ਲੱਖਾ ਸਿਧਾਣਾ ਵੀ ਇਹੀ ਕਹਿੰਦਾ ਕਿ ਜਿਹੜੇ ਬਾਹਰਲੇ ਲੋਕ ਹੈ, ਉਹਨਾਂ ਦੀ ਪੰਜਾਬ ਦੇ ਵਿੱਚ ਵੋਟ ਨਾ ਬਣੇ, ਉਹ ਸਾਡੇ ਉੱਤੇ ਹਾਵੀ ਨਾ ਹੋ ਸਕਣ। ਪਰ ਲੀਡਰ ਦੋਨੋਂ ਇੱਕੋ ਤਰ੍ਹਾਂ ਦੇ ਹੈ, ਦੋਹੇ ਇਮਾਨਦਾਰ ਹੈ। ਜੇ ਦੋਹਾਂ ਦੇ ਕੰਮ ਦੇਖੇ ਜਾਵੇ ਤਾਂ ਸੇਮ ਉਹੀ ਹੈ। ਲੱਖਾ ਸਿਧਾਣਾ ਵੀ ਵਾਤਾਵਰਨ ਲਈ ਕੰਮ ਕਰਦਾ ਰਿਹਾ, ਸੋਨਮ ਵਾਂਗਚੁਕ ਵੀ। ਅਤੇ ਲੱਖਾ ਸਿਧਾਣਾ ਵੀ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕਰਦਾ ਹੈ ਅਤੇ ਸੋਨਮ ਵਾਂਗਚੁਕ ਵੀ। ਸੋਨਮ ਵਾਂਗਚੁਕ ਇਹ ਕਹਿੰਦਾ ਕਿ ਜਿਹੜੇ ਲਦਾਖ ਹੈ, ਇਹਨੂੰ ਸਟੇਟ ਬਣਾ ਕੇ ਅਤੇ ਵੱਧ ਅਧਿਕਾਰ ਦਿੱਤੇ ਜਾਣ, ਜਿਵੇਂ ਕਸ਼ਮੀਰ ਨੂੰ ਸੀਗੇ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਤਿੰਨ ਸੌ ਇਕਹੱਤਰ ਦੇ ਥੱਲੇ। ਅਤੇ ਉਹ ਵੱਖਰਾ ਦੇਸ਼ ਨਹੀਂ ਮੰਗਦਾ ਹੈਗਾ, ਪਰ ਫਿਰ ਵੀ ਚਲੋ ਸਰਕਾਰ ਨੇ ਉਹਨੂੰ ਨਿਸ਼ਾਨਾ ਬਣਾਇਆ ਅਤੇ ਉਹਦੇ ਕਰਕੇ ਉੱਥੇ ਬਹੁਤ ਵੱਡੇ ਪੱਧਰ 'ਤੇ, ਜਿੱਦਾਂ ਤੁਸੀਂ ਦੇਖ ਸਕਦੇ ਆ ਕਿ ਉੱਥੇ ਮੰਨ ਲਓ ਸਾੜ ਫੂਕ ਵੀ ਹੋਈ, ਲੋਕਾਂ ਨੂੰ ਮਜਬੂਰ ਹੋ ਗਏ ਲੋਕ ਧਰਨਿਆਂ 'ਤੇ ਸੜਕਾਂ ਬੰਦ ਕਰਨ ਦੇ ਲਈ। ਅਤੇ ਪਰ ਜੇ ਆਪਾਂ ਇੱਥੇ ਪੰਜਾਬ ਦੇ ਵਿੱਚ ਦੇਖੀਏ, ਉਹੀ ਮੰਗਾਂ ਲੱਖਾ ਸਿਧਾਣਾ ਕਰਦਾ ਹੈ। ਲੱਖਾ ਸਿਧਾਣਾ ਵੀ ਇਹ ਕਹਿੰਦਾ ਕਿ ਯਾਰ ਪੰਜਾਬ ਦੇ ਕੋਲ ਵੱਧ ਅਧਿਕਾਰ ਹੋਣੇ ਚਾਹੀਦੇ, ਹੈ ਨਾ। ਪਰ ਫਿਰ ਵੀ ਸਾਡੇ ਲੋਕਾਂ ਨੇ ਲੱਖੇ ਸਿਧਾਣੇ ਦਾ ਕਦੇ ਸਾਥ ਨਹੀਂ ਦਿੱਤਾ। ਜੇ ਆਪਾਂ ਪਿਛਲੇ ਕੰਮ ਦੇਖੀਏ ਲੱਖੇ ਸਿਧਾਣੇ ਦੇ, ਲੱਖੇ ਸਿਧਾਣੇ ਨੇ ਬਾਦਲਾਂ ਦੇ ਟਾਈਮ ਦੇ ਵਿੱਚ, ਬਾਦਲਾਂ ਨੇ ਕੀ ਕੀਤਾ ਸੀ, ਜਿਹੜੇ ਸਾਈਨ ਬੋਰਡ ਹੈ ਨਾ, ਉਹਨਾਂ ਦੇ ਉੱਤੇ ਸਭ ਤੋਂ ਉੱਤੇ ਹਿੰਦੀ ਲਿਖ ਦਿੱਤੀ ਸੀਗੀ, ਵਿਚਕਾਰ ਅੰਗਰੇਜ਼ੀ ਦੇ ਸਭ ਤੋਂ ਥੱਲੇ ਪੰਜਾਬੀ, ਅਤੇ ਕਈ ਜਗ੍ਹਾ ਉਹਨਾਂ ਨੇ ਰੋਡਾਂ ਦੇ ਉੱਤੇ ਪੰਜਾਬੀ ਲਿਖੀ ਨਹੀਂ ਸੀਗੀ। ਅਤੇ ਲੱਖੇ ਸਿਧਾਣੇ ਨੇ ਆਪਣੇ ਮੰਨ ਲਓ ਜਾਨ ਦੀ ਪਰਵਾਹ ਨਾ ਕਰਦੇ ਹੋਏ, ਹਾਲਾਂਕਿ ਪੁਲਿਸ ਨੇ ਉਹਦੇ 'ਤੇ ਤਸ਼ੱਦਦ ਵੀ ਕੀਤਾ, ਉਹਨੂੰ ਜੇਲ੍ਹ 'ਚ ਵੀ ਚੁੱਕ ਕੇ ਸੁੱਟਿਆ, ਉਹਨੇ ਪੋਚੇ ਫੇਰੇ ਜਿਹੜੇ ਸਾਈਨ ਬੋਰਡ ਸੀਗੇ ਅਤੇ ਲੰਮਾ ਸਮਾਂ ਉਹਨੂੰ ਇਸ ਕੇਸ ਦੇ ਵਿੱਚ ਜੇਲ੍ਹ ਵੀ ਰਹਿਣਾ ਪਿਆ। ਉਹਨੇ ਹਿੰਦੀ ਮਿਟਾ ਕੇ ਉੱਥੇ ਪੰਜਾਬੀ ਲਿਖੀ ਅਤੇ ਮੁੜ ਕੇ ਉਦੋਂ ਦੀ ਹੁਣ ਸਾਈਨ ਬੋਰਡਾਂ ਦੇ ਉੱਤੇ ਪੰਜਾਬੀ ਚੱਲਦੀ ਹੈ। ਪਰ ਜਿਹੜੇ ਸਾਡੇ ਲੋਕ ਹੈ ਉਹ ਕਦਰ ਨਹੀਂ ਕਰਦੇ ਹੈਗੇ। ਕਦਰ ਕਿੱਦਾਂ ਨਹੀਂ ਕਰਦੇ? ਲੱਖਾ ਸਿਧਾਣਾ ਬਠਿੰਡੇ ਤੋਂ ਖੜ੍ਹਿਆ, ਬਠਿੰਡੇ ਇਲਾਕੇ ਤੋਂ ਵੋਟਾਂ ਦੇ ਵਿੱਚ, ਉਸੇ ਜਗ੍ਹਾ ਤੋਂ ਬਾਦਲਾਂ ਦੀ ਨੂੰਹ ਖੜ੍ਹੀ। ਬਾਦਲ ਉਹ ਲੋਕ ਹੈ ਜਿਨ੍ਹਾਂ ਨੇ ਸਿੱਖੀ ਦਾ ਸਭ ਤੋਂ ਵੱਧ ਪੰਜਾਬ ਦੇ ਵਿੱਚ ਘਾਣ ਕੀਤਾ, ਜਾਂ ਇਹ ਕਹਿ ਲਈਏ ਕਿ ਇਤਿਹਾਸ ਦੇ ਵਿੱਚ ਜੇ ਪੰਜਾਬ ਦਾ ਸਭ ਤੋਂ ਵੱਧ ਕਿਸੇ ਨੇ ਨੁਕਸਾਨ ਕੀਤਾ ਤਾਂ ਉਹ ਬਾਦਲ ਪਰਿਵਾਰ ਨੇ ਕੀਤਾ। ਲੋਕਾਂ ਨੇ ਉਹਦੀ ਬਾਦਲਾਂ ਦੀ ਨੂੰਹ ਨੂੰ ਤਾਂ ਵੋਟਾਂ ਪਾਤੀਆਂ, ਜਿਹੜੀ ਕਿ ਪੰਜਾਬ ਵਿਰੋਧੀ ਹੈ, ਸਿੱਖ ਵਿਰੋਧੀ ਹੈ, ਪਰ ਜਿਹੜਾ ਬੰਦਾ ਸਿੱਖੀ ਦੀ ਖਾਤਰ, ਪੰਜਾਬ ਦੀ ਖਾਤਰ ਲੜਦਾ ਹੈ, ਉਹਨੂੰ ਵੋਟਾਂ ਨਹੀਂ ਪਾਈਆਂ ਹੈਗੀਆਂ, ਉਹਦੇ ਮਗਰੇ ਨਹੀਂ ਤੁਰੇ। ਹੁਣ ਵੀ ਦੇਖ ਲਓ ਤੁਸੀਂ, ਜਿਹੜਾ ਲਦਾਖ ਦੇ ਵਿੱਚ ਪ੍ਰੋਟੈਸਟ ਚੱਲਿਆ ਹੈ, ਆਪਣੇ ਸੋਨਮ ਵਾਂਗਚੁਕ ਨੇ ਚਲਾਇਆ। ਇਹਨੇ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਧਾਰਾ ਤਿੰਨ ਸੌ ਸੱਤਰ ਟੁੱਟੀ ਸੀਗੀ, ਉਸ ਵਕਤ ਇਹ ਸ਼ੁਰੂ ਕੀਤਾ ਸੀਗਾ ਇਹਨੇ, ਅਤੇ ਉਹ ਤੋਂ ਬਾਅਦ ਲਗਾਤਾਰ ਇਹ ਮੰਨ ਲਓ ਸੰਘਰਸ਼ ਕਰਦਾ ਰਿਹਾ, ਭੁੱਖ ਹੜਤਾਲਾਂ 'ਤੇ ਬੈਠਿਆ। ਹੁਣ ਇਹ ਫੇਰ ਭੁੱਖ ਹੜਤਾਲ 'ਤੇ ਬੈਠਾ ਸੀਗਾ, ਕਿਉਂਕਿ ਉੱਥੇ ਵੀ ਪੰਜਾਬ ਵਾਂਗੂ ਭਈਆਂ ਦੀ ਗਿਣਤੀ ਵੱਧ ਰਹੀ ਸੀਗੀ। ਇਸ ਚੀਜ਼ ਨੂੰ ਦੇਖ ਕੇ ਉੱਥੋਂ ਦੇ ਜਿਹੜੇ ਲੋਕ ਸੀਗੇ ਉਹਨਾਂ ਨੇ ਮਹਿਸੂਸ ਕੀਤਾ ਕਿ ਜੇ ਇੱਥੇ ਕੋਈ ਇੱਦਾਂ ਦਾ ਕਾਨੂੰਨ ਨਾ ਬਣਿਆ ਪ੍ਰਵਾਸੀਆਂ ਨੂੰ ਰੋਕਣ ਵਾਲਾ, ਤਾਂ ਲਦਾਖ ਦੇ ਵਿੱਚ ਜਿਹੜੇ ਲੋਕਲ ਲੋਕ ਹੈ ਲੇਹ ਲਦਾਖ ਦੇ, ਉਹਨਾਂ ਦੀ ਗਿਣਤੀ ਘੱਟ ਜਾਣੀ ਹੈ ਅਤੇ ਜਿਹੜੇ ਬੰਗਲਾ ਬੰਗਾਲੀ ਹੋ ਗਏ, ਬੰਗਲਾਦੇਸ਼ੀ ਹੋ ਗਏ, ਯੂਪੀ ਦੇ ਭਈਏ ਹੋ ਗਏ, ਛੱਤੀਸਗੜ੍ਹ ਦੇ ਭਈਏ ਹੋਏ, ਇਹਨਾਂ ਦੀ ਗਿਣਤੀ ਵੱਧ ਜਾਣੀ ਹੈ। ਅਤੇ ਇਹੀ ਚਿੰਤਾ ਪੰਜਾਬ ਦੇ ਵਿੱਚ ਲੱਖਾ ਸਿਧਾਣਾ ਕਰਦਾ ਹੈ। ਅਤੇ ਸੋਨਮ ਵਾਂਗਚੁਕ ਇਹਦੇ ਲਈ ਹੜਤਾਲ ਦੇ ਉੱਤੇ ਬੈਠਾ ਸੀਗਾ, ਬੜਾ ਸ਼ਾਂਤਮਈ ਉਹਦਾ ਪ੍ਰੋਗਰਾਮ ਚੱਲਦਾ ਸੀਗਾ, ਅਤੇ ਪਰ ਸਰਕਾਰ ਨੇ ਉਹਨੂੰ ਹਿੰਸਕ ਬਣਾ ਦਿੱਤਾ, ਉਹਨਾਂ ਨੂੰ ਮਜਬੂਰ ਕਰ ਦਿੱਤਾ ਕਿ ਉਹ ਸੜਕਾਂ ਦੇ ਉੱਤੇ ਉਤਰਨ। ਇਹਦੇ ਕਰਕੇ ਉੱਥੇ ਕਾਫੀ ਦਿਨ ਲੰਮਾ ਸਮਾਂ ਤੁਸੀਂ ਦੇਖ ਹੀ ਸਕਦੇ ਕਿੱਦਾਂ ਉੱਥੇ ਸਾੜ ਫੂਕ ਵੀ ਹੋਈ, ਸਾਰਾ ਕੁਛ ਹੋਇਆ ਹੈ, ਪਰ ਲੋਕਾਂ ਨੇ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਆਪਣੇ ਲੀਡਰ ਦਾ ਸਾਥ ਨਹੀਂ ਛੱਡਿਆ ਹੈਗਾ। ਅਤੇ ਇੱਥੇ ਤੁਸੀਂ ਪੰਜਾਬ ਦੇ ਵਿੱਚ ਲਾ ਲਓ, ਲੱਖਾ ਸਿਧਾਣਾ ਕਈ ਸਾਲਾਂ ਤੋਂ ਲੋਕਾਂ ਨੂੰ ਕਹਿ ਰਿਹਾ ਕਿ ਯਾਰ ਤੁਸੀਂ ਭਈਆਂ ਤੋਂ ਬਚ ਲਓ, ਜਿਹੜੇ ਪ੍ਰਵਾਸੀ ਇੱਥੇ ਆਉਂਦੇ ਹੈ ਇਹ ਆਉਣ, ਇਹਨਾਂ ਨੂੰ ਖੇਤਾਂ ਦੇ ਵਿੱਚ ਰੱਖੋ, ਉੱਥੋਂ ਕੰਮ ਕਰਕੇ ਇਹ ਆਪਣੇ ਦੇਸ਼ ਨੂੰ ਚੱਲ ਜਾਣ, ਉਹ ਤੋਂ ਬਾਅਦ ਦੁਬਾਰਾ ਆਉਣ, ਝੋਨਾ ਲਾਉਣ, ਝੋਨਾ ਲਾ ਕੇ ਦੁਬਾਰਾ ਇਹ ਫੇਰ ਚੱਲ ਜਾਣ। ਪਰ ਲੋਕਾਂ ਨੇ ਇਹਨਾਂ ਨੂੰ ਘਰਾਂ ਦੇ ਵਿੱਚ ਵਾੜ ਲਿਆ। ਪਹਿਲਾਂ ਸਾਡੇ ਬੰਦੇ ਕਹਿੰਦੇ ਸੀਗੇ ਜੀ ਵੀ ਸਾਨੂੰ ਰੇਹੜੀਆਂ ਤੋਂ ਸਬਜ਼ੀ ਲੈਣੀ ਪੈਂਦੀ ਕਿ ਪੰਜਾਬੀ ਰੇਹੜੀ ਨਹੀਂ ਲਾਉਂਦੇ ਹੈਗੇ। ਪੰਜਾਬੀ ਰੇਹੜੀਆਂ ਲਾਉਂਦੇ ਹੈ, ਪਰ ਜਿਹੜੇ ਸਾਡੇ ਲੋਕ ਹੈ ਉਹਨਾਂ ਨੇ ਤਰਜੀਹ ਦੇਣੀ ਹੁੰਦੀ ਭਈਆਂ ਨੂੰ, ਭਈਆਂ ਤੋਂ ਉਹਨਾਂ ਨੇ ਸਬਜ਼ੀ ਖਰੀਦਣੀ। ਉਹਦੇ ਕਰਕੇ ਭਈਆਂ ਦੀ ਗਿਣਤੀ ਸ਼ਹਿਰਾਂ 'ਚ ਵੱਧਦੀ ਗਈ, ਸਸਤੀ ਲੇਬਰ ਦੇ ਲਾਲਚ ਦੇ ਵਿੱਚ। ਅਤੇ ਕੁਦਰਤੀ ਇੱਕ ਸਾਡੇ ਲੋਕਾਂ ਦੇ ਵਿੱਚ ਇੱਦਾਂ ਦੀ ਭਾਵਨਾ ਹੈ ਕਿ ਇੱਕ ਪਾਸੇ ਇੱਕ ਜੇ ਪੰਜਾਬੀ ਖੜ੍ਹਾ ਹੈ ਦੁਕਾਨ ਵਾਲਾ, ਦੂਜੇ ਪਾਸੇ ਇੱਕ ਪ੍ਰਵਾਸੀ, ਇਹਨਾਂ ਨੇ ਪ੍ਰਵਾਸੀ ਕੋਲ ਨੂੰ ਭੱਜਣਾ, ਉਹਨਾਂ ਦੀ ਗਿਣਤੀ ਵਧਣ ਲੱਗ ਪਈ। ਜਿਹੜੇ ਕੰਮਾਂ ਤੋਂ ਲੱਖਾ ਸਿਧਾਣਾ ਕਈ ਸਾਲਾਂ ਤੋਂ ਲੋਕਾਂ ਨੂੰ ਸੁਚੇਤ ਕਰ ਰਿਹਾ ਸੀਗਾ ਵੀ ਯਾਰ ਬਚ ਲਓ, ਇਹ ਕੰਮ ਹੋਣੇ, ਇਹਨਾਂ ਨੇ ਇਹ ਕੰਮ ਕਰਨੇ ਆ, ਉਹਨਾਂ ਨੇ ਉਹ ਕੰਮ ਕਰਨੇ ਸ਼ੁਰੂ ਕਰ ਦਿੱਤੇ।
ਸਭ ਤੋਂ ਜਿਹੜਾ ਉਹਨਾਂ ਦਾ ਕੇਸ ਹਾਈਲਾਈਟ ਹੋਇਆ ਹੈ, ਉਹ ਹੁਸ਼ਿਆਰਪੁਰ ਦੇ ਵਿੱਚ ਹੋਇਆ। ਕਿੱਦਾਂ ਪ੍ਰਵਾਸੀਆਂ ਨੇ ਇੱਕ ਛੋਟੇ ਜਿਹੇ ਬੱਚੇ ਨੂੰ ਭਈਆਂ ਨੇ ਚੱਕ ਕੇ ਪਹਿਲਾਂ ਉਹਦੇ ਰਾੜ ਲੰਘਾਈ, ਪਿੱਛੇ ਪਾੜਿਆ ਉਹਨੂੰ ਵਿਚਾਰੇ ਨੂੰ, ਆਂਤੜੀਆਂ ਤੱਕ ਪਾੜ ਚੁੱਕਿਆ ਸੀਗਾ ਡਾਕਟਰ ਕਹਿੰਦੇ। ਉਹ ਤੋਂ ਬਾਅਦ ਉਹਦੇ ਨਾਲ ਰੇਪ ਕੀਤਾ ਅਤੇ ਉਹ ਤੋਂ ਬਾਅਦ ਦੁਬਾਰਾ ਫਿਰ ਰਾੜ ਲੰਘਾ ਕੇ ਉਹ ਮਾਰਤਾ। ਜਦੋਂ ਕਿ ਜਿਹੜਾ ਜਿੰਨੀ ਕੁ ਉਸ ਬੱਚੇ ਦੀ ਉਮਰ ਸੀਗੀ, ਚਾਰ ਪੰਜ ਸਾਲ ਦਾ ਬੱਚਾ ਸੀਗਾ, ਉਨਾ ਕੁ ਬੱਚਾ ਜੇ ਸਾਡੇ ਕਿਸੇ ਦੁਸ਼ਮਣ ਦਾ ਬੱਚਾ ਵੀ ਹੋਵੇ ਨਾ, ਬੰਦੇ ਨੂੰ ਉਹਨੂੰ ਦੇਖ ਕੇ ਵੀ ਬੰਦਾ ਠੰਡਾ ਹੋ ਜਾਂਦਾ, ਬੰਦੇ ਦਾ ਗੁੱਸਾ ਉਤਰ ਜਾਂਦਾ ਹੈ, ਜੇ ਉਹਦੇ ਘਰ ਵਾਲਿਆਂ ਪ੍ਰਤੀ ਵੀ ਗੁੱਸਾ ਹੋਵੇ, ਕਿਉਂਕਿ ਇੰਨੇ ਮਾਸੂਮ ਬੱਚੇ ਨੂੰ ਦੇਖ ਕੇ ਚਾਹੇ ਦੁਸ਼ਮਣ ਦਾ ਬੱਚਾ ਹੋਵੇ, ਬੰਦੇ ਦੇ ਦਿਲ ਦੇ ਵਿੱਚ ਕਦੇ ਬੁਰਾ ਖਿਆਲ ਨਹੀਂ ਆਉਂਦਾ ਹੈਗਾ। ਅਤੇ ਤੁਸੀਂ ਇਹਨਾਂ ਪ੍ਰਵਾਸੀਆਂ ਦੀ ਮਾਨਸਿਕਤਾ ਸਮਝ ਸਕਦੇ ਜਿਹੜੇ ਨੇ ਬਿਨਾਂ ਕਿਸੇ ਦੁਸ਼ਮਣੀ ਤੋਂ ਇੱਕ ਛੋਟੇ ਬੱਚੇ ਦੇ ਨਾਲ ਇੰਨਾ ਘਿਨਾਉਣਾ ਅਤੇ ਇੰਨਾ ਪਾਪ ਕੀਤਾ, ਇੰਨਾ ਧੱਕਾ ਕੀਤਾ। ਕਿੰਨੀਆਂ ਉਸ ਬੱਚੇ ਨੇ ਮਿੰਨਤਾਂ ਕੀਤੀਆਂ ਹੋਣੀਆਂ ਜਦੋਂ ਰਸਤੇ ਦੇ ਵਿੱਚੋਂ ਇਹ ਬੱਚੇ ਨੂੰ ਚੱਕ ਕੇ ਲੈ ਗਿਆ, ਕਿੰਨੀਆਂ ਉਹਨੇ ਮਿੰਨਤਾਂ ਕੀਤੀਆਂ ਹੋਣੀਆਂ, ਮੈਨੂੰ ਛੱਡ ਦੇ। ਜਿਸ ਟਾਈਮ ਉਹ ਬੱਚੇ ਨਾਲ ਇਹਨੇ ਇੱਦਾਂ ਗਲਤ ਕੰਮ ਕੀਤਾ, ਉਹਦੇ ਰਾੜ ਲੰਘਾਈ ਆਰ ਪਾਰ, ਉਸ ਟਾਈਮ ਉਹ ਬੱਚੇ ਨੇ ਕਿੰਨੀਆਂ ਮਿੰਨਤਾਂ ਕੀਤੀਆਂ ਹੋਣਗੀਆਂ, ਕਿੰਨੇ ਤਰਲੇ ਕੀਤੇ ਹੋਵੇ, ਭਈਏ ਨੂੰ ਤਰਸ ਆਇਆ। ਜੇ ਭਈਆਂ ਦੀ ਇੱਥੇ ਗਿਣਤੀ ਵੱਧਦੀ ਹੈ, ਇਹਨਾਂ ਨੂੰ ਇਸ ਰੂਪ ਦੇ ਵਿੱਚ ਨਾ ਦੇਖੋ ਜਿੱਦਾਂ ਅੱਜ ਤੁਹਾਡੇ ਘਰਾਂ ਦੇ ਵਿੱਚ ਕੰਮ ਕਰਦੇ, ਭਾਂਡੇ ਮਾਂਜਦੇ ਹੈ, ਉਸ ਰੂਪ ਦੇ ਵਿੱਚ ਦੇਖੋ। ਜਦੋਂ ਇਹਨਾਂ ਦੀ ਗਿਣਤੀ ਵੱਧ ਹੋਣੀ, ਫੇਰ ਹੀ ਨਹੀਂ ਤੁਹਾਡੇ ਨਾਲ ਕੀ ਹਾਲ ਕਰਨਾ ਹੈ, ਫੇਰ ਇਹਨਾਂ ਨੂੰ ਤੁਹਾਡੇ 'ਤੇ ਤਰਸ ਨਹੀਂ ਆਉਣਾ। ਉਸ ਬੱਚੇ ਨੇ ਆਪਣੀ ਜੀਭ ਵੀ ਵੱਢ ਲਈ। ਉਸ ਬੱਚੇ ਦੀ ਜਿਹੜੀ ਜੀਭ ਸੀਗੀ ਨਾ, ਉਹ ਨਾਲੋਂ ਲੱਥ ਗਈ, ਉਹਨੇ ਦੰਦਾਂ ਦੇ ਵਿੱਚ ਕੁੱਟੀ। ਕਿੰਨਾ ਉਹਨੂੰ ਦਰਦ ਹੋਇਆ ਹੋਊਗਾ, ਕਿੰਨਾ ਉਹ ਬੰਦਾ ਤੜਫਿਆ ਜਦੋਂ ਇਹ ਬੰਦੇ ਨੇ ਉਹਨੇ ਅੱਧਾ ਘੰਟਾ ਘੰਟਾ ਇੱਦਾਂ ਮੰਨ ਲਓ ਤਸ਼ੱਦਦ ਕੀਤਾ। ਇੰਨਾ ਮੈਨੂੰ ਉਮੀਦ ਹੈ ਸ਼ਾਇਦ ਪੁਲਿਸ ਨੇ ਵੀ ਕਦੇ ਕਿਸੇ ਨੂੰ ਤੜਫਾ ਕੇ ਨਹੀਂ ਮਾਰਿਆ ਹੋਣਾ ਜਿੰਨਾ ਇਸ ਭਈਏ ਨੇ ਉਸ ਚਾਰ ਪੰਜ ਸਾਲ ਦੇ, ਸਾਢੇ ਚਾਰ ਸਾਲ ਦੇ ਬੱਚੇ ਨੂੰ ਮਾਰਿਆ। ਉਹ ਤੋਂ ਬਾਅਦ ਸਾਡੇ ਪੰਜਾਬੀਆਂ ਦਾ ਹਾਲ ਉੱਥੇ ਚੱਲਿਆ, ਉਹਦੇ ਭੋਗ 'ਤੇ ਕੌਣ ਗਿਆ? ਕੋਈ ਵੀ ਨਹੀਂ, ਕੋਈ ਵੱਡਾ ਲੀਡਰ ਨਹੀਂ ਆਇਆ। ਇੱਕ ਇਕੱਲਾ ਸਿਰਫ ਸੁਖਪਾਲ ਸਿੰਘ ਖਹਿਰਾ ਆਇਆ ਜਾਂ ਲੱਖਾ ਸਿਧਾਣਾ ਖੜ੍ਹਿਆ। ਲੱਖੇ ਸਿਧਾਣੇ ਨੇ ਇਹ ਤੋਂ ਬਾਅਦ ਇੱਕ ਲਹਿਰ ਸ਼ੁਰੂ ਕੀਤੀ ਭਈਆਂ ਦੇ ਖਿਲਾਫ, ਜਿੱਦਾਂ ਸੋਨਮ ਵਾਂਗਚੁਕ ਨੇ ਕੀਤੀ। ਸੋਨਮ ਵਾਂਗਚੁਕ ਦਾ ਉੱਥੋਂ ਦੇ ਲੋਕਾਂ ਨੇ ਸਾਥ ਦਿੱਤਾ ਹੈ। ਅਤੇ ਇਹ ਗੱਲ ਤੁਸੀਂ ਨੋਟ ਕਰ ਲਿਓ, ਅੱਜ ਕੱਲ੍ਹ ਚਾਹੇ ਪਰਸੋਂ ਨੂੰ ਇੱਕ ਦਿਨ ਲਦਾਖ ਦੇ ਵਿੱਚ ਉਹੀ ਕਾਨੂੰਨ ਬਣੂਗੇ ਜਿੱਦਾਂ ਦੇ ਕਾਨੂੰਨ ਗੁਜਰਾਤ ਦੇ ਵਿੱਚ, ਹਿਮਾਚਲ ਦੇ ਵਿੱਚ, ਉੱਤਰਾਖੰਡ ਦੇ ਵਿੱਚ ਜਾਂ ਜਿਹੜੀਆਂ ਪੂਰਬੀ ਸਟੇਟਾਂ ਨਾਗਾਲੈਂਡ ਵਗੈਰਾ ਦੇ ਵਿੱਚ ਬਣੇ ਹੋਏ ਹੈ ਕਿ ਬਾਹਰਲਾ ਬੰਦਾ ਉੱਥੇ ਜਾ ਕੇ ਜ਼ਮੀਨ ਨਹੀਂ ਖਰੀਦ ਸਕੂਗਾ, ਕਿਉਂਕਿ ਲੋਕਾਂ ਨੇ ਉਸ ਚੀਜ਼ ਨੂੰ ਪਰਸਨਲੀ ਲਿਆ, ਨਿੱਜੀ ਤੌਰ 'ਤੇ ਲੋਕਾਂ ਨੇ ਆਪਣਾ ਦੁੱਖ ਸਮਝ ਕੇ ਸੜਕਾਂ ਦੇ ਉੱਤੇ ਆਏ। ਪਰ ਇੱਥੇ ਪੰਜਾਬ ਦੇ ਵਿੱਚ ਕੀ ਹੈ? ਪੰਜਾਬ ਦੇ ਵਿੱਚ ਇਕੱਲਾ ਲੱਖਾ ਸਿਧਾਣਾ ਰਹਿ ਗਿਆ, ਕੋਈ ਮਗਰੇ ਨਹੀਂ ਤੁਰਿਆ। ਕੋਈ ਲੀਡਰ, ਕੋਈ ਲੀਡਰਾਂ ਤੋਂ ਤੁਸੀਂ ਛੱਡ ਦਿਓ, ਕੋਈ ਆਮ ਬੰਦਿਆਂ ਨੇ ਉਹਦਾ ਸਾਥ ਨਹੀਂ ਦਿੱਤਾ ਹੈਗਾ, ਜਿਹਦੇ ਕਿ ਆਉਣੇ ਵਾਲੇ ਸਮੇਂ 'ਚ ਬਹੁਤ ਗੰਭੀਰ ਨਤੀਜੇ ਪੰਜਾਬ ਨੂੰ ਭੁਗਤਣੇ ਪੈਣੇ ਹੈ। ਪੰਜਾਬ ਦਾ ਹਾਲ ਮੋਹਾਲੀ ਵਾਲਾ ਬਣ ਜਾਣਾ। ਜਿਹਦਾ ਤੁਸੀਂ ਮੋਹਾਲੀ ਚੰਡੀਗੜ੍ਹ ਪੰਜਾਬ ਨੂੰ ਬਣਾਉਣਾ ਚਾਹੁੰਦੇ ਜੀਰਕਪੁਰ, ਫਿਰ ਠੀਕ ਹੈ ਭਈਆਂ ਨੂੰ ਨਾ ਰੋਕੋ, ਉੱਥੇ ਜਾ ਕੇ ਤੁਸੀਂ ਚੱਲ ਜਾਓ ਜੇ ਕੋਈ ਪੰਜਾਬੀ ਬੰਦਾ ਖੰਘ ਵੀ ਜਾਵੇ।
ਅਤੇ ਬਾਕੀ ਇੱਕ ਮੈਨੂੰ ਗੱਲ ਜਿਹੜਾ ਖੇੜੀ ਵਾਲਾ ਬਾਬਾ ਹੈ, ਤੁਸੀਂ ਦੇਖਿਆ ਹੋਣਾ ਬਹੁਤ ਆਉਂਦਾ ਨੈਟ YouTube ਦੇ ਉੱਤੇ, ਉਹਦੀ ਗੱਲ ਬੜੀ ਵਧੀਆ ਲੱਗੀ। ਉਹ ਕਹਿੰਦਾ ਯਾਰ ਦਿੱਲੀ ਦੇ ਵਿੱਚ ਸਾਡਾ ਕਤਲੇਆਮ ਕਿਹਨੇ ਕੀਤਾ ਸੀਗਾ? ਅਸੀਂ ਕਹਿੰਦੇ ਹਿੰਦੂਆਂ ਨੇ ਕੀਤਾ। ਹਿੰਦੂਆਂ ਨੇ ਥੋੜ੍ਹੀ ਕੀਤਾ ਕਤਲੇਆਮ, ਇਹਨਾਂ ਭੀੜਾਂ ਨੇ ਕੀਤਾ। ਜਿਹੜੇ ਇਹ ਭੁੱਖੇ ਮਰਦੇ ਥਰਡ ਕਲਾਸ ਲੋਕ ਹੈ, ਇਹਨਾਂ ਨੇ ਕਤਲੇਆਮ ਕੀਤਾ। ਇਹਨਾਂ ਨੇ ਉੱਥੇ ਸਿੱਖਾਂ ਦੀਆਂ ਕੁੜੀਆਂ ਦੀਆਂ ਇੱਜ਼ਤਾਂ ਲੁੱਟੀਆਂ, ਇਹਨਾਂ ਨੇ ਸਿੱਖਾਂ ਦੀਆਂ ਕੁੜੀਆਂ ਨੰਗੀਆਂ ਕੀਤਾ, ਇਹਨਾਂ ਨੇ ਸਿੱਖ ਨੌਜਵਾਨਾਂ ਦੇ ਗਲਾਂ ਦੇ ਵਿੱਚ ਟਾਇਰ ਪਾਏ ਜਲਦੇ, ਉਹਨਾਂ ਨੂੰ ਤੜਫਾ ਤੜਫਾ ਕੇ ਮਾਰਿਆ। ਆਮ ਲੋਕਾਂ ਨੇ ਨਹੀਂ ਉੱਥੇ ਕੀਤਾ, ਤੁਸੀਂ ਦੇਖ ਲਿਓ ਜੋ ਉੱਥੇ ਕੰਮ ਹੋਇਆ, ਇਹ ਜਿਹੜੀ ਲੇਬਰ ਕਲਾਸ ਲੋਕ ਹੈ ਇਹਨਾਂ ਨੇ ਕੀਤਾ। ਠੀਕ ਹੈ, ਅਸੀਂ ਕਹਿੰਦੇ ਹਿੰਦੂਆਂ ਨੇ ਕੀਤਾ, ਹਿੰਦੂਆਂ ਨੇ ਨਹੀਂ, ਜਿਹੜੇ ਹਿੰਦੂਆਂ ਦੇ ਥੱਲੜੀ ਜਮਾਤ ਹੈ ਉਸ ਜਮਾਤ ਨੇ ਕੀਤਾ। ਗੁਜਰਾਤ ਦੇ ਵਿੱਚ ਵੀ ਜੋ ਕਤਲੇਆਮ ਹੋਇਆ ਕਰਵਾਇਆ, ਠੀਕ ਹੈ, ਇਹਨਾਂ ਨੇ ਉੱਪਰ ਕਾਸਟ ਵਾਲਿਆਂ ਨੇ ਹੈ, ਬੀਜੇਪੀ ਨੇ ਹੈ, ਪਰ ਜਿਹੜਾ ਉਹਨੂੰ ਅਮਲੀ ਜਾਮਾ ਪਹਿਨਾਇਆ ਹੈ ਨਾ, ਉਹਦੇ ਵਿੱਚ ਉਹੀ ਬੰਦੇ ਮੋਚੀ ਮੁੱਚੀ ਇੱਦਾਂ ਦੇ ਸੀਗੇ। ਤੁਸੀਂ ਦੇਖੇ ਵੀ ਹੋਣਾ, ਇੱਕ ਮੋਚੀ ਬਹੁਤ ਮਸ਼ਹੂਰ ਮਸ਼ਹੂਰ ਹੋਇਆ ਵਾ ਹੈ ਆਉਂਦਾ ਨੈੱਟ ਦੇ ਉੱਤੇ, ਠੀਕ ਹੈ ਨਾ। ਇਸ ਕਰਕੇ ਅਸੀਂ ਹੁਣ ਇਹ ਨਾ ਕਿਹਾ ਕਰੋ ਕਿ ਯਾਰ ਪੰਜਾਬੀਆਂ ਨੂੰ ਕੋਈ ਲੀਡਰ ਨਹੀਂ ਮਿਲਦਾ ਹੈਗਾ। ਇਹ ਕਿਹਾ ਕਰੋ ਕਿ ਅਸੀਂ ਇਸ ਕਾਬਲ ਨਹੀਂ ਹੈਗੇ ਕਿ ਅਸੀਂ ਸਹੀ ਲੀਡਰ ਦੀ ਪਹਿਚਾਣ ਕਰ ਸਕੀਏ ਜਾਂ ਸਹੀ ਬੰਦੇ ਦੇ ਮਗਰ ਤੁਰਨ ਦੀ ਜੁਰਤ ਕਰ ਸਕੀਏ। ਹੁਣ ਦੀਪ ਸਿੱਧੂ ਆਇਆ, ਆਪਾਂ ਦੀਪ ਸਿੱਧੂ ਦੇ ਵੀ ਨਹੀਂ ਮਗਰ ਵੀ ਨਹੀਂ ਤੁਰੇ। ਹੁਣ ਲੱਖਾ ਸਿਧਾਣਾ ਹੈ, ਮੈਂ ਕਹਿੰਦਾ ਪਿਛਲੇ ਪੱਚੀ ਤੀਹ ਸਾਲਾਂ ਦੇ ਵਿੱਚ ਸਿਰਫ ਅਤੇ ਸਿਰਫ ਜੇ ਪੰਜਾਬ ਨੂੰ ਇੱਕੋ ਇੱਕ ਬੰਦਾ ਇੱਦਾਂ ਦਾ ਮਿਲਿਆ ਜਿਹੜਾ ਪੰਜਾਬ ਨੂੰ ਪੰਜਾਬ ਦੇ ਹੱਕ ਦਵਾ ਸਕਦਾ ਜਾਂ ਪੰਜਾਬ ਲਈ ਹਿੱਕ ਡਾਹ ਕੇ ਖੜ੍ਹ ਸਕਦਾ। ਨਹੀਂ ਤੁਸੀਂ ਦੱਸ ਦਿਓ ਆਹ ਪੱਚੀ ਤੀਹ ਸਾਲਾਂ ਦੇ ਵਿੱਚ ਜੇ ਕੋਈ ਬੰਦਾ ਪੰਜਾਬ ਨੂੰ ਇਹੋ ਜਿਹਾ ਮਿਲਿਆ ਹੋਵੇ। ਜਦੋਂ ਦੀ ਪਹਿਲੀ ਲੀਡਰਸ਼ਿਪ ਸਰਕਾਰ ਨੇ ਖਤਮ ਕੀਤੀ, ਉਹ ਤੋਂ ਬਾਅਦ ਪਹਿਲਾ ਬੰਦਾ ਪਰਮਾਤਮਾ ਨੇ ਭੇਜਿਆ, ਵਾਹਿਗੁਰੂ ਨੇ ਸਾਡੇ ਵਾਸਤੇ, ਪਰ ਸਾਡੇ ਲੋਕਾਂ ਨੂੰ ਉਹਦੀ ਕਦਰ ਨਹੀਂ ਕੀਤੀ ਹੈਗੀ। ਅਤੇ ਲੱਖੇ ਸਿਧਾਣੇ ਨੇ ਭਈਆਂ ਵਾਲੇ ਦੇ ਵਿੱਚ ਵੀ ਰੌਲਾ ਪਾਇਆ, ਉਹ ਕਹਿੰਦਾ ਯਾਰ ਇਸ ਅੰਦੋਲਨ ਨੂੰ ਸ਼ਾਂਤ ਰੱਖਿਓ, ਜੇ ਸ਼ਾਂਤਮਈ ਤਰੀਕੇ ਨਾਲ ਚੱਲੋਗੇ ਕਾਮਯਾਬ ਹੋਵੋਗੇ, ਇਹਨਾਂ ਦਾ ਸਿਰਫ ਬਾਈਕਾਟ ਕਰੋ ਅਤੇ ਸਰਕਾਰ 'ਤੇ ਦਬਾਅ ਬਣਾਓ ਕਿ ਕਾਨੂੰਨ ਬਣੇ। ਪਰ ਲੋਕਾਂ ਨੇ ਥੋੜ੍ਹੀ ਜਿਹੀ ਹੁੱਲੜਬਾਜ਼ੀ ਕੀਤੀ, ਉਹ ਤੋਂ ਬਾਅਦ ਜਿੱਦਾਂ ਪੰਜ ਦਸ ਦਿਨ ਤੋਂ ਬਾਅਦ ਲੋਕਾਂ ਦੀ ਆਦਤ ਹੈ, ਉਹ ਮਸਲਾ ਠੰਡੇ ਬਸਤੇ 'ਚ ਪਾ ਕੇ ਰੱਖ ਦਿੱਤਾ। ਅਤੇ ਬਾਕੀ ਜਦੋਂ ਅਸੀਂ ਹੋਰ ਕੌਮਾਂ ਵੱਲ ਦੇਖਦੇ ਹਾਂ, ਹੁਣ ਨੇਪਾਲ ਦੇ ਵਿੱਚ ਹੋਇਆ, ਨੇਪਾਲ ਦੇ ਵਿੱਚ ਉਹਨੇ ਸਿਰਫ ਡੇਢ ਦਿਨ ਦੇ ਵਿੱਚ ਇੰਨੇ ਵੱਡੀਆਂ ਪੱਧਰ 'ਤੇ ਹੜਤਾਲਾਂ ਕੀਤੀਆਂ, ਡੇਢ ਦਿਨ ਦੇ ਵਿੱਚ ਤਖਤਾ ਪਲਟ ਦਿੱਤਾ। ਸੇਮ ਇੱਦਾਂ ਜਿੱਦਾਂ ਲੇਹ ਲਦਾਖ ਦੇ ਵਿੱਚ ਹੁਣ ਹੋ ਕੇ ਹਟਿਆ ਹੈ। ਅਤੇ ਜਿਹੜਾ ਉੱਥੇ ਦਾ ਕਾਮਰੇਡ ਪ੍ਰਧਾਨ ਮੰਤਰੀ ਸੀਗਾ, ਉਹ ਲੋਕਾਂ ਨੂੰ ਤਾਂ ਉਪਦੇਸ਼ ਦਿੰਦਾ ਸੀਗਾ ਪੈਸੇ ਦੀ ਜ਼ਰੂਰਤ ਨਹੀਂ। ਕਾਮਰੇਡ ਇੱਥੇ ਵੀ ਇੱਦਾਂ ਹੀ ਕਰਦੇ, ਪਰ ਇਹਨਾਂ ਦੀਆਂ ਫੈਕਟਰੀਆਂ ਚੱਲਦੀਆਂ ਰਾਜੇਵਾਲ ਹੋਣਾਂ ਦੀਆਂ, ਉਗਰਾਹਾਂ ਹੋਣਾਂ ਦੀਆਂ। ਜੋ ਗਲਤ ਕੰਮ ਜੋ ਇਹ ਬੰਦੇ ਕਰਦੇ ਹੈ, ਉਹੀ ਕੰਮ ਕਾਮਰੇਡ ਓਲੀ ਦਾ ਸੀਗਾ। ਡੇਢ ਦਿਨ ਦੇ ਵਿੱਚ ਲੋਕਾਂ ਨੇ ਇੰਨਾ ਜ਼ਬਰਦਸਤ ਉੱਥੇ ਮੁਜ਼ਾਹਰੇ ਕੀਤੇ, ਜਿਹੜਾ ਓਲੀ ਸੀਗਾ ਆਰਮੀ ਨੂੰ ਹੈਲੀਕਾਪਟਰ ਦੇ ਵਿੱਚੋਂ ਵਿੱਚੋਂ ਚੱਕਿਆ, ਉਹਦੇ ਘਰ ਦੇ ਵਿੱਚੋਂ ਹੈਲੀਕਾਪਟਰ ਦੇ ਨਾਲ, ਫਿਰ ਉਸ ਬੰਦੇ ਦੀ ਜਾਨ ਬਚੀ ਹੈ। ਅਤੇ ਸਾਡੇ ਲੋਕਾਂ ਦਾ ਇੰਨਾ ਮਾੜਾ ਹਾਲ ਹੈ, ਜਿਹੜਾ ਬੰਦਾ ਸਾਡਾ ਪੰਜਾਬ ਲਈ ਗੱਲ ਕਰਨ ਵਾਲਾ ਕੋਈ ਵੋਟਾਂ ਨੂੰ ਖੜ੍ਹ ਜਾਵੇ ਜਾਂ ਕਿਤੇ ਵੀ ਸਾਡੇ ਬੰਦੇ ਨੇ ਨਾ ਉਹਨੂੰ ਵੋਟ ਪਾਉਣੀ, ਨਾ ਉਹਦੇ ਮਗਰ ਚੱਲਣਾ। ਵੋਟਾਂ ਕਿਹਨਾਂ ਨੂੰ ਪਾਉਣੀਆਂ? ਜਿਹੜੇ ਬੰਦੇ ਬਿਲਕੁਲ ਬਾਦਲਾਂ ਵਰਗੇ ਪੰਜਾਬ ਨੂੰ ਲੁੱਟਣੇ ਵਾਲੇ ਆ।
ਅਤੇ ਸਾਡੇ ਪਤਾ ਨਹੀਂ ਕੀ ਚੱਕਰ ਹੈ, ਇਕੱਲੇ ਲੀਡਰਾਂ ਵਾਲੇ ਮਸਲੇ 'ਤੇ ਨਹੀਂ, ਬੋਲੀ ਲਾ ਲਓ, ਕਦੇ ਸ਼ੁੱਧ ਜਾਂ ਠੇਠ ਪੰਜਾਬੀ ਨਹੀਂ ਬੋਲੂਗੇ, ਉਹਦੇ ਵਿੱਚ ਅੰਗਰੇਜ਼ੀ ਜਾਂ ਹਿੰਦੀ ਵਾੜੂਗੇ, ਸਿਰਫ ਅਤੇ ਸਿਰਫ ਆਪਣੇ ਆਪ ਨੂੰ ਪੜ੍ਹੇ ਲਿਖੇ ਸ਼ੋਅ ਕਰਨ ਵਾਸਤੇ, ਜਦ ਕਿ ਪੜ੍ਹੇ ਲਿਖੇ ਹੁੰਦੇ ਨਹੀਂ, ਆਉਂਦਾ ਕੱਖ ਵੀ ਨਹੀਂ ਹੈਗਾ। ਪਹਿਰਾਵੇ 'ਚ ਵੀ ਮੈਂ ਇਹ ਦਾਅਵੇ ਨਾਲ ਗੱਲ ਕਹਿੰਦਾ, ਆਪਾਂ ਕਹਿੰਦੇ ਨਾ ਹਿੰਦੁਸਤਾਨੀ ਸਾਡੇ ਵਿਰੋਧੀ, ਮੈਂ ਕਹਿੰਦਾ ਹਿੰਦੁਸਤਾਨੀ ਨਹੀਂ ਵਿਰੋਧੀ, ਸਾਡੇ ਪੰਜਾਬੀ ਵਿਰੋਧੀ। ਮੈਂ ਬਚਪਨ ਦੇ ਵਿੱਚ ਇਹ ਚੀਜ਼ਾਂ ਫੇਸ ਕੀਤੀਆਂ ਹੋਈਆਂ। ਇੱਥੇ ਦਾੜ੍ਹੀ ਵਾਲੇ ਬੰਦੇ ਦੀ ਇੰਨੀ ਕਦਰ ਨਹੀਂ ਹੈਗੀ ਜਿੰਨੀ ਹਿੰਦੁਸਤਾਨ ਦੇ ਵਿੱਚ ਹੈ। ਤੁਸੀਂ ਬੰਗਲੌਰ ਚੱਲ ਜਾਓ, ਹੈਦਰਾਬਾਦ ਚੱਲ ਜਾਓ, ਜਿੱਥੇ ਮਰਜ਼ੀ ਚੱਲ ਜਾਓ, ਤੁਹਾਨੂੰ ਦਾੜ੍ਹੀ ਕਰਕੇ, ਪੱਗ ਕਰਕੇ ਕਦੇ ਕੋਈ ਮਾੜਾ ਨਹੀਂ ਕਹੂਗਾ, ਤੁਹਾਨੂੰ ਲੋਕ ਚੰਗਾ ਸਮਝਣਗੇ, ਤੁਹਾਨੂੰ ਹੀਰੋ ਦੇ ਰੂਪ 'ਚ ਦੇਖਦੇ ਆ। ਪੰਜਾਬ ਦੇ ਵਿੱਚ ਇਹੋ ਜਿਹਾ ਸਮਾਂ ਵੀ ਆਇਆ, ਲੋਕਾਂ ਦੀਆਂ ਕੁੜੀਆਂ ਸਰਦਾਰ ਬੰਦੇ ਨਾਲ ਵਿਆਹ ਕਰਾਉਣ ਨੂੰ ਤਿਆਰ ਨਹੀਂ ਸੀਗੀਆਂ। ਦੋ ਹਜ਼ਾਰ ਸੱਤ ਸੁੱਤ ਦੀ ਗੱਲ ਹੈ ਇਹ। ਹੁਣ ਥੋੜ੍ਹਾ ਜਿਹਾ ਸੁਧਾਰ ਹੋ ਗਿਆ, ਪਰ ਹਜੇ ਵੀ ਸਾਡੇ ਲੋਕ ਆਪਣੇ ਪਹਿਰਾਵੇ ਨੂੰ, ਆਪਣੇ ਜਿਹੜਾ ਸਾਡੇ ਗੁਰੂ ਸਾਹਿਬ ਨੇ ਸਭ ਤੋਂ ਸਾਨੂੰ ਕੀਮਤੀ ਚੀਜ਼ਾਂ ਬਖਸ਼ੀਆਂ, ਕੇਸ ਦਾੜਾ, ਇਹਨੂੰ ਵੀ ਪਿਆਰ ਨਹੀਂ ਕਰਦੇ, ਇਹਨੂੰ ਵੀ ਇਹਦਾ ਵੀ ਸਤਿਕਾਰ ਨਹੀਂ ਕਰਦੇ ਹੈਗੇ। ਜੇ ਹੁਣ ਅਸੀਂ ਲੇਹ ਲਦਾਖ ਵਾਲਿਆਂ ਦਾ ਕਰੀਏ, ਉਹ ਬੰਦੇ ਜਿਹੜੇ ਉਹਨਾਂ ਦੇ ਬੋਧੀ ਭਿਕਸ਼ੂ ਆ, ਉਹਨਾਂ ਦਾ ਆਪਣੀ ਜਾਨ ਨਾਲੋਂ ਵੱਧ ਸਤਿਕਾਰ ਕਰਦੇ ਆ। ਸਾਡੇ ਇੱਥੇ ਕੀ ਹੈ, ਤੁਹਾਡੇ ਸਾਹਮਣੇ ਹੀ ਹੈ। ਜੇ ਕੋਈ ਕੁੜਤਾ ਪਜਾਮਾ ਵੀ ਕਿਤੇ ਨੂੰ ਪਾ ਕੇ ਜਾਊਗਾ, ਲੋਕਾਂ ਨੇ ਉਹਦਾ ਮਜ਼ਾਕ ਉਡਾਉਣਾ, ਯਾਰ ਇਹ ਸਾਲਾ ਕੁੜਤਾ ਪਜਾਮਾ ਪਾ ਕੇ ਆ ਗਿਆ। ਇਸੇ ਕਰਕੇ ਅਸੀਂ ਕਦੇ ਕਾਮਯਾਬ ਨਹੀਂ ਹੋਏ ਹੈਗੇ। ਓਸ਼ੋ ਨੇ ਇਹ ਗੱਲ ਕਹੀ ਸੀਗੀ, ਉਹ ਕਹਿੰਦਾ ਪੂਰੀ ਦੁਨੀਆ ਦੇ ਵਿੱਚ ਸੁਧਾਰ ਹੋ ਸਕਦਾ, ਪੂਰੀ ਦੁਨੀਆ ਦੇ ਵਿੱਚ ਬਗਾਵਤਾਂ ਹੋ ਸਕਦੀਆਂ ਐ, ਬਗਾਵਤਾਂ ਕਾਮਯਾਬ ਵੀ ਹੋ ਸਕਦੀਆਂ। ਉਹ ਕਹਿੰਦਾ ਵੀ ਹਿੰਦੁਸਤਾਨ ਦਾ ਇੱਕ ਇਤਿਹਾਸ, ਇੱਥੇ ਕਦੇ ਬਗਾਵਤ ਨਹੀਂ ਹੁੰਦੀ ਹੈਗੀ, ਨਾ ਕਦੇ ਇੱਥੇ ਬਗਾਵਤ ਕਾਮਯਾਬ ਹੁੰਦੀ। ਜੋ ਹਿੰਦੁਸਤਾਨ ਦੇ ਵਿੱਚ ਮਾੜਾ ਮੋਟਾ ਸੁਧਾਰ ਹੋਇਆ, ਵਿਦੇਸ਼ੀ ਹਮਲਾਵਰਾਂ ਕਰਕੇ ਹੋਇਆ ਹੈ, ਕਿਉਂਕਿ ਜਦੋਂ ਇੱਥੇ ਆਰੀਅਨ ਲੋਕ ਆਏ ਹੈ, ਉਹਨਾਂ ਨੇ ਆ ਕੇ ਜਿਹੜੇ ਇੱਥੇ ਦੇ ਜੋ S C B C S T ਹੈ, ਉਹਨਾਂ ਨੂੰ ਦਬਾ ਲਿਆ। ਦਬਾਉਣ ਤੋਂ ਬਾਅਦ ਹਜ਼ਾਰਾਂ ਸਾਲਾਂ ਤੱਕ ਉਹਨਾਂ ਨੇ ਜਾਨਵਰਾਂ ਨਾਲੋਂ ਵੀ ਭੈੜਾ ਬਿਹੇਵੀਅਰ ਕੀਤਾ, ਪਰ ਉਹਨਾਂ ਨੇ ਕਦੇ ਵੀ ਇਸ ਚੀਜ਼ ਨੂੰ ਬਦਲਣ ਬਾਰੇ ਸੋਚਿਆ ਤੱਕ ਵੀ ਨਹੀਂ। ਜੇ ਉਹਦੇ ਵਿੱਚ ਕੋਈ ਬਦਲਾਅ ਹੋਇਆ ਜਦੋਂ ਮੁਸਲਿਮ ਹਮਲਾਵਰ ਆਏ ਹੈ, ਉਹਨਾਂ ਨੇ ਇੱਥੇ ਦੇ ਜਿਹੜਾ ਰਾਜਨੀਤਿਕ ਢਾਂਚਾ ਸੀਗਾ ਉਹਨੂੰ ਤੋੜਿਆ, ਜਾਂ ਉਹਦੇ ਬਾਅਦ ਅੰਗਰੇਜ਼ ਆਏ ਹੈ। ਪਰ ਜਿਹੜੇ ਇੱਥੇ ਦੇ ਲੋਕਲ ਹੈ ਲੋਕ ਹੈ, ਉਹ ਇੰਨੇ ਸਾਊ ਗਊ ਭਗਤ ਕਹਿ ਸਕਦੇ ਆਪਾਂ ਉਹਨਾਂ ਨੂੰ, ਉਹ ਵਿਚਾਰੇ ਕੋਸਕਦੇ ਨਹੀਂ, ਜੋ ਮਰਜ਼ੀ ਹੋਈ ਚੱਲੇ। ਪਰ ਹੁਣ ਸਾਡੇ ਪੰਜਾਬੀਆਂ ਨੇ ਸੋਚਣਾ ਕਿ ਆਪਾਂ ਉਹਨਾਂ ਵਰਗੇ ਬਣਨਾ ਹੈ ਜਾਂ ਆਪਾਂ ਉਹੋ ਜਿਹੇ ਬਣਨਾ ਜਿਹੋ ਜਿਹੇ ਸਾਡੇ ਗੁਰੂਆਂ ਨੇ ਸਾਨੂੰ ਬਣਾਇਆ ਸੀਗਾ। ਜੇ ਗੁਰੂਆਂ ਦੇ ਬਣਾਏ ਰਸਤੇ ਦੇ ਉੱਤੇ ਚੱਲਾਂਗੇ, ਜਿੱਦਾਂ ਦਾ ਜਿਹੜਾ ਗੁਰੂਆਂ ਨੇ ਰਸਤਾ ਦੱਸਿਆ, ਤਾਂ ਬਚ ਜਾਓਗੇ। ਜੇ ਅਦਰਵਾਈਜ਼ ਜਿਹੋ ਜਿਹੇ ਇਹ ਲੋਕ ਇਹੋ ਜਿਹੇ ਬਣੋਗੇ, ਤਾਂ ਫਿਰ ਇੱਕ ਦੇਖ ਲਓ, ਤੁਹਾਡੇ ਭਈਆਂ ਨੇ ਤੁਹਾਡੀ ਸਰਵਿਸ ਬਹੁਤ ਕਰਨੀ ਹੈ। ਉਸ ਵਕਤ ਤੁਹਾਨੂੰ ਕੋਈ ਬਚਾਉਣੇ ਵਾਲਾ ਨਹੀਂ ਹੋਣਾ, ਨਾ ਉਸ ਵਕਤ ਲੱਖਾ ਸਿਧਾਣਾ ਹੋਣਾ, ਨਾ ਕੋਈ ਹੋਰ ਹੋਣਾ ਹੈ।